ਸੋ ਇੱਕ ਇਹ ਪੁੱਛਾਂਗੇ, ਜਦੋਂ ਇਹ ਵਾਲੀ ਫੋਟੋ ਕਰਾਈ ਸੀ ਉਦੋਂ ਕਿੰਨਾ ਕੁ ਸੀਰੀਅਸ ਹੋਣਾ ਪਿਆ ਸੀ?
ਉਹ ਮੈਂ ਅੱਛਾ ਦਿਖਾ ਵੀ ਦਿੰਦਾ, ਇਹ ਫੋਟੋ ਹੈ ਜੀ, ਆਹ ਫੋਟੋ ਹੈ ਜੀ। ਇਹਨੂੰ ਦੇਖ ਕੇ ਕਹਿੰਦੇ ਨੇ, ਉਹ ਮੈਨੂੰ ਲੱਗਿਆ ਨਾ ਆਪਦੇ ਆਪ, ਕਿਉਂਕਿ ਦੇਖਿਆ ਹੋਇਆ ਮਾਡਲਿੰਗ ਤਾਂ ਮੈਂ ਕੀਤੀ ਨਹੀਂ ਕਦੇ, ਤਾਂ ਮਾਡਲ ਜਿਹੜੇ ਦੇਖੇ ਮੈਂ ਕਦੇ ਉਹ ਹੱਸਦੇ ਨਹੀਂ ਹੁੰਦੇ, ਲਾਈਕ ਮੇਰਾ ਐਟੀਟਿਊਡ ਲਾਈਕ, ਮੈਂ ਕਿਹਾ ਮੈਂ ਵੀ ਇਦਾਂ ਕਰਾ ਲਾਂ, ਪਰ ਬਹੁਤ ਵਾਰੀ ਹਾਸੀ ਨਿਕਲੀ। ਇੱਕ ਦੋ ਫੋਟੋ ਸਾਡੀਆਂ ਸਮਾਈਲ ਵਾਲੀਆਂ ਹੈਗੀਆਂ ਨੇ, ਪਰ ਮੈਂ ਕਦੇ ਮੈਂ ਹੱਸਦਾ ਹੀ ਰਹਿਣਾ ਜੀ, ਪਰ ਉਦੋਂ ਔਖਾ ਲੱਗਿਆ ਜੀ ਆਪਦੇ ਆਪ ਨੂੰ, ਚਲੋ ਇਦਾਂ ਹੀ ਮੈਂ ਕਰਾ ਲੈਣਾ ਜੀ, ਇਸ ਪਾਰਟ ਆਫ ਲਾਈਫ।
ਹੋਇਆ, ਬਹੁਤ ਔਖੇ ਅਸੀਂ ਸੀਰੀਅਸ ਹੋਏ ਹਾਂ, ਅਸੀਂ ਇੰਨਾ ਖੱਪ ਕਰਦੇ ਸੀ, ਇੰਨਾ ਹੱਸਦੇ ਸੀ ਸ਼ੂਟ ਦੇ ਦੌਰਾਨ ਵੀ।
ਕੋਈ ਮੈਮਰੀ ਸ਼ੂਟ ਦੀ, ਇਸ ਸ਼ੂਟ ਦੀ?
ਅਸੀਂ ਨਹੀਂ, ਐਕਚੁਅਲੀ ਇਹੀ ਸੀਗਾ ਕਿ ਆਪਾਂ ਨਾ ਆਪਸ 'ਚ ਹੀ ਗੱਲ ਕਰਦੇ ਸੀ ਕਿ ਕਿਹੋ ਜਿਹੇ ਪੋਜ਼ਸ ਬਣਾਈਏ, ਕਿਹੋ ਜਿਹੇ ਨਿਕਲੇ, ਕਿਉਂਕਿ ਉਹਨਾਂ ਨੂੰ ਵੀ ਐਸੋਸੀਏਟ ਕਾਮੇਡੀ ਨਾਲ ਜ਼ਿਆਦਾ ਕੀਤਾ ਜਾਂਦਾ ਹੈ ਐਂਡ ਸਾਡੀ ਵੀ ਮੂਵੀ ਜਿੰਨੀਆਂ ਵੀ ਇਕੱਠੀਆਂ ਹੋਈਆਂ ਨੇ ਕਾਮੇਡੀ ਦੇ ਜਨਰ ਦੀ ਸੀਗੀਆਂ, ਤੇ ਅਸੀਂ ਕੋਸ਼ਿਸ਼ ਕਰ ਰਹੇ ਸੀ ਕਿ ਮਾਡਲਸ ਵਾਂਗ ਦਿਖੀਏ, ਤੇ ਮੈਂ ਉਹਨਾਂ ਨੂੰ ਦੱਸ ਦੇਣਾ ਇੱਦਾਂ ਕਰ ਲੈਂਦੇ ਹਾਂ, ਇੱਦਾਂ ਕਰ ਲੈਂਦੇ, ਬਟ ਐਕਚੁਅਲੀ ਇਹਨਾਂ ਦੀ ਤਿਆਰੀ ਮੇਰੇ ਤੋਂ ਜ਼ਿਆਦਾ ਸੀ। ਬੀਇੰਗ ਅ ਮਾਡਲ ਮੈਨੂੰ ਲੱਗਿਆ ਕਿ ਚਲੋ ਮੈਂ ਜਾ ਕੇ ਉਹਨਾਂ ਨੂੰ ਦੱਸਾਂਗੀ ਕਿ ਇੱਦਾਂ ਫੋਟੋ, ਉਹਨਾਂ ਨੇ ਮੈਨੂੰ ਜ਼ਿਆਦਾ, ਉਹਨੇ ਕਹਿੰਦੇ ਇੱਦਾਂ ਖੜ ਜਾ, ਇੱਦਾਂ ਹੋ ਜਾ।
ਰਾਇਲ ਲੁੱਕ ਆ ਗਈ ਨਾ, ਲਾਈਕ
ਮੈਂ ਕਿਹਾ ਠੀਕ।
ਉਹ ਮੈਂ ਮੈਂ ਨਕਲ ਮਾਰਨ 'ਚ ਮਸ਼ਹੂਰ ਹਾਂ ਜੀ, ਮੈਂ ਕਈ ਪੋਜਸ ਪਹਿਲਾਂ ਕੱਢ ਕੇ ਦੇਖ ਲਏ ਸੀ ਵੀ ਕੀ ਕਰਨਾ ਕੀ ਹੈ।
ਤੁਸੀਂ ਜਿੰਨੀ ਵੀ ਫੋਟੋਜ਼ ਦੇਖੋਗੇ, ਤੁਸੀਂ ਜਿੰਨਾ ਵੀ ਸ਼ੂਟ ਦੇਖੋਗੇ ਤਵਿਸਵਾ ਦਾ, ਇਹਨਾਂ ਦੀ ਸੁਪਰਵਿਜ਼ਨ ਦੇ ਅੰਡਰ ਹੋਇਆ ਹੈ। ਤਾਂ ਬਹੁਤ ਹੀ ਮੈਂ ਉਹ ਸੋਚ ਰਹੀ ਹਾਂ ਕਿ ਇਹ ਲਾ ਲਾ ਸਿੱਧਾ ਖੜੋ, ਹੁਣ ਇੱਦਾਂ ਕਰਦੇ ਆ, ਹੁਣ ਇੱਦਾਂ ਕਰਦੇ।
ਬਿਜ਼ਨਸ ਚ ਆ ਗਿਆ ਨਾ ਹੁਣ ਥੋੜਾ ਉਹ।
ਨਾ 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 ਜੀ।